ਰੱਸੀ ਫੜ ਲੈ ਜਾ। ਬੋਲੇ ਸੋ ਨਿਹਾਲ। ਇਹ ਮਹਾਰਾਜ, ਤੁਸੀਂ ਰੈੱਡ ਕਰਾਸ ਵਾਲੇ, ਸਰੋਪਾ ਪਾਓ ਇਹਨੂੰ, ਫੜਿਓ ਹੱਥ।
ਫੜੋ ਇੱਕ ਪਾਸੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿੰਨੇ ਪਸ਼ੂ ਸੀ ਤੁਹਾਡੇ?
ਚਾਰ ਅੱਗੇ ਮਰ ਗਏ।
ਚਾਰ ਪਸ਼ੂ ਇਹਨਾਂ ਦੇ ਮਰ ਗਏ ਤੇ ਅਸੀਂ ਚਲੋ ਜਿੰਨੇ ਜੋਗੇ ਹੈਗੇ ਆ, ਪਹਿਲਾ ਪਸ਼ੂ ਇਹਨਾਂ ਨੂੰ ਹਾਜ਼ਰੀ ਲਾ ਰਹੇ ਆ। ਲਿਸਟਾਂ ਮੈਂ ਪੜ੍ਹੀਆਂ ਤੁਹਾਡੀਆਂ, ਬਹੁਤ ਮਿਹਨਤ ਨਾਲ ਬਣਾਈਆਂ ਤੁਸੀਂ। ਸਾਨੂੰ ਬੜੀ ਆਸਾਨੀ ਹੋ ਗਈ ਇਨਕੁਆਇਰੀ ਪਾਉਣ ਤੁਹਾਡੀਆਂ ਲਿਸਟਾਂ ਤੋਂ। ਅੱਜ ਪਹਿਲੀ ਗਾਂ ਜਿਹੜੀ ਹੈ, ਹਰਪ੍ਰੀਤ ਸਿੰਘ, ਪਿੰਡ ਮਿਆਦੀਆਂ ਪਿੰਡ ਹੈ ਅਜਨਾਲੇ ਦੇ ਕੋਲ, ਉਹਨਾਂ ਨੂੰ ਇਹ ਪਹਿਲੀ ਗਾਂ ਨਾਲ ਵੱਛਾ ਵੀ ਗਾਂ ਦਾ ਇਹ ਅੱਜ ਸੌਂਪਿਆ ਗਿਆ।
ਬਾਬਾ ਜੀ ਦਾ ਧੰਨਵਾਦ ਕਰਦੇ ਹਾਂ, ਬਾਬਾ ਕੌਲਾਂ ਜੀ ਵੱਲੋਂ ਵੀ, ਬਾਬਾ ਇਕਬਾਲ ਵੱਲੋਂ ਵੀ ਧੰਨਵਾਦ ਕਰਦੇ ਹਾਂ। ਬਾਬਾ ਨੇ ਸਾਡੀ ਬਾਂਹ ਫੜੀ ਹੈ ਜੀ।
ਕਿਹੜੇ ਪਿੰਡ ਤੋਂ? ਪਾਤਸ਼ਾਹੀਆਂ ਜੀ ਦੇ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ, ਧੰਨ ਗੁਰੂ ਪਿਆਰੇ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਗੁਰੂ ਰਾਮਦਾਸ ਜੀ। ਆਪ ਜੀ ਦੀ ਨਗਰੀ ਵਿੱਚ ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਜੋ ਹੜ੍ਹਾਂ ਦਾ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਉਹ ਪੀੜਤ ਪਰਿਵਾਰ ਨੇ, ਉਸ ਸੰਬੰਧ ਵਿੱਚ ਜੋ ਸੰਗਤਾਂ ਵਿੱਚ ਅਨਾਉਂਸ ਕੀਤਾ ਸੀ ਕਿ ਪਹਿਲੇ ਪੜਾਅ ਵਿੱਚ ਜਿੱਥੇ ਤਕਰੀਬਨ 15 ਦਿਨਾਂ ਤੋਂ ਰਾਸ਼ਨ ਤੇ ਹੋਰ ਅਨੇਕਾਂ ਤਰ੍ਹਾਂ ਦੀਆਂ ਸੇਵਾਵਾਂ ਆਪ ਜੀ ਲੈ ਰਹੇ ਹੋ, 13 ਮੱਝਾਂ ਗਊਆਂ ਦੀ ਅਨਾਉਂਸਮੈਂਟ ਕੀਤੀ ਸੀ। ਇਹ 13 ਤੋਂ ਬਾਅਦ ਅਗਲੀਆਂ 13 ਫੇਰ ਆਪ ਜੀ ਅੱਜ ਪਹਿਲੀ ਗਾਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੋ ਹਰਪ੍ਰੀਤ ਸਿੰਘ ਅਜਨਾਲਾ ਸਾਈਡ ਵੱਲ ਪਿੰਡ ਮਿਆਦੀਆਂ, ਇਸ ਪਰਿਵਾਰ ਦੇ ਪਸ਼ੂ ਜਿਹੜੇ ਉਹ ਚੜ੍ਹਾਈ ਕਰ ਗਏ। ਇੱਕ ਕੱਲ੍ਹ ਕੀਤਾ ਕਿਉਂਕਿ ਇਹਨਾਂ ਦੀ ਪਹਿਲੀ ਗਾਂ ਪਾਣੀ 'ਚ ਡੁੱਬੀ ਰਹੀ 4-5 ਦਿਨ, ਤੇ ਇਸ ਕਰਕੇ ਪਹਿਲੀ ਗਾਂ ਇਸ ਪਰਿਵਾਰ ਨੂੰ ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਤੁਹਾਡੀ ਕਿਰਪਾ ਦੇ ਨਾਲ ਹਾਜ਼ਰੀ ਲਾਈ ਜਾ ਰਹੀ ਹੈ। ਸਭ ਸੰਗਤਾਂ ਦੀ ਕਿਰਪਾ, ਸੰਗਤਾਂ ਅਸੀਸਾਂ ਬਖਸ਼ੀਆਂ। ਆਪ ਜੀ ਆਗਿਆ ਬਖਸ਼ੋ, ਗੁਰਮੰਤਰ ਮੂਲ ਮੰਤਰ ਜਾਪ ਦੀ ਅਰਦਾਸ, ਭੁੱਲ ਚੁੱਕ ਦੀ ਖਿਮਾ। ਜੋ ਜੀ ਆਵੇ ਸੋ ਰਾਜੀ ਜਾਵੇ, ਨਾਨਕ ਨਾਮ ਚੜ੍ਹਦੀ ਕਲਾ।
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਰੱਸੀ ਫੜ ਲੈ ਜਾ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਇੱਕ ਜੈਕਾਰਾ ਸੰਗਤਾਂ ਬੁਲਾ ਦਿਓ।
ਬੋਲੇ ਸੋ
ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਇਹ ਮਹਾਰਾਜ, ਤੁਸੀਂ ਰੈੱਡ ਕਰਾਸ ਵਾਲੇ ਸਰੋਪਾ ਪਾਓ ਇਹਨੂੰ, ਫੜਿਓ ਹੱਥ।
ਫੜੋ ਇੱਕ ਪਾਸੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਧਰ।
ਲਓ ਜੀ, ਆਪਣਾ ਵਧੀਆ ਕਾਰੋਬਾਰ।
ਜਿਹੜੇ ਇਹਨਾਂ ਦੇ ਨਾਲ ਆਏ ਨੇ, ਉਹ ਵੀ ਪ੍ਰਸ਼ਾਦ ਲੈ ਲੈਣ। ਧੰਨਵਾਦ। ਪੂਰੇ ਪਿਆਰ ਨਾਲ ਖੜਨਾ ਇਹਨਾਂ ਸਾਰਿਆਂ ਨੂੰ। ਇਹਨਾਂ ਗੱਡੀ 'ਚ ਹੀ ਜਾਣਾ ਈ ਤੇਰੀ, ਐਡਜਸਟ ਕਰੀਂ ਆਪੇ ਹੀ। ਬੋਲੇ ਸੋ ਨਿਹਾਲ। ਜਿਹੜੇ ਨਾਲ ਆਏ ਆ ਇਹਨਾਂ ਦੇ। ਵੇਖੋ, ਇੱਕ ਅੰਮ੍ਰਿਤਸਰ ਦੀਆਂ ਸੰਗਤਾਂ ਪਿਆਰ ਕਰ ਰਹੀਆਂ ਤੇ ਦਾੜ੍ਹੀ ਦਾ ਵੀ ਹੋ ਸਕੇ ਤੇ ਅਗਾਂਹ ਭਾਵੇਂ ਪਹਿਰਾ ਰੱਖ ਲਓ ਇਹਨੂੰ ਰੱਖਣ ਦਾ ਹੀ। ਜੇ ਤੇਰਾ ਮਨ ਹੋਵੇ ਤੇ ਜੈਕਾਰਾ ਅੱਜ ਬੁਲਾ ਦੇ। ਇਹ ਪਿਆਰ ਮਿਲਣਾ ਕਿਤੇ ਤੈਨੂੰ ਵੇ। ਜੈਕਾਰਾ ਬੁਲਾ ਦੇ ਅੱਜ। ਹਾਂ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਸਮੇਂ-ਸਮੇਂ ਦੇ ਉੱਤੇ ਜਿਵੇਂ ਵੀ ਇਹ ਸਾਰਾ ਆਪਣਾ ਰਾਸ਼ਨ ਬਹੁਤ ਹੋ ਚੁੱਕਾ ਸੀ ਤੇ ਫਿਰ ਹੋਰ ਸਮਾਨ ਜਿਹੜੇ ਘਰਾਂ ਵਿੱਚ ਲੋੜ ਨੇ, ਸਾਰੇ ਪੱਤਰਕਾਰਾਂ ਨੂੰ ਪਤਾ ਹੈ, ਉਹ ਸਾਰੇ ਭੇਜੇ ਗਏ। ਹੁਣ ਵੇਖੋ ਇਹ ਕਿੰਨੀ ਇਹਦੇ ਚਿਹਰੇ ਤੇ ਖੇੜਾ ਹੈ। ਕੱਲ੍ਹ ਇਹਨਾਂ ਨੇ ਫੋਟੋਆਂ ਭੇਜੀਆਂ। ਕਿੰਨੇ ਪਸ਼ੂ ਸੀ ਤੁਹਾਡੇ?
ਚਾਰ ਅੱਗੇ ਮਰ ਗਏ।
ਚਾਰ ਪਸ਼ੂ ਇਹਨਾਂ ਦੇ ਮਰ ਗਏ। ਤੇ ਅਸੀਂ ਚਲੋ ਜਿੰਨੇ ਜੋਗੇ ਹੈਗੇ ਆ, ਪਹਿਲਾ ਪਸ਼ੂ ਇਹਨਾਂ ਨੂੰ ਹਾਜ਼ਰੀ ਲਾ ਰਹੇ ਆ। ਤੇ ਇੱਕ ਕੱਲ੍ਹ ਡੈਥ ਹੋਈ ਪਸ਼ੂ ਦੀ, ਕਿਉਂਕਿ ਉਹ 4-5 ਦਿਨ ਪਾਣੀ 'ਚ ਰਿਹਾ ਤੇ ਬੇਸੁਰਤ ਰਿਹਾ ਕੁਝ ਦਿਨ। ਤੇ ਉਹਦੇ ਜਦੋਂ ਫੋਟੋਆਂ ਭੇਜੀ, ਸਾਡੇ ਕੋਲ ਵੇਖਿਆ ਨਹੀਂ ਗਿਆ। ਅਸੀਂ ਫਿਰ ਭੋਲੂ ਭਾਈ ਜਿਹੜੇ ਸਾਰਾ ਇਸ ਚੀਜ਼ ਨੂੰ ਕਵਰ ਕਰ ਰਹੇ ਆ, ਉਹਨਾਂ ਨੂੰ ਬੇਨਤੀ ਕੀਤੀ ਕਿ ਇਹ ਕਾਰਵਾਈ ਸਭ ਤੋਂ ਪਹਿਲੇ ਪਾਓ। ਤੇ ਇਹਦੇ ਵਿੱਚ ਸਾਰੀ ਸੇਵਾ ਭਲਾਈ ਕੇਂਦਰ, ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਹੋ ਰਹੀ ਹੈ ਤੇ ਰੈੱਡ ਕਰਾਸ ਤੇ ਅੰਮ੍ਰਿਤਸਰ ਦੇ ਡੀਸੀ ਸਾਹਿਬ ਇਹ ਸਾਨੂੰ ਮਤਲਬ ਬਈ ਇਨਕੁਆਰੀ ਪਾਉਣ ਦੇ ਵਿੱਚ ਬਹੁਤ ਵਧੀਆ ਸਾਨੂੰ ਸਹਾਰਾ ਦੇ ਰਹੇ ਆ ਵੀ ਸਹੀ ਘਰ 'ਚ ਚੀਜ਼ ਜਾਵੇ। ਜੋ ਸਾਨੂੰ ਡੀਸੀ ਸਾਹਿਬ ਨੇ ਲਿਸਟਾਂ ਭੇਜੀਆਂ ਬਬਲੂ ਭਾਜੀ, ਉਹਦੇ ਵਿੱਚ ਸਰਪੰਚ ਦਾ ਨੰਬਰ, ਹਰ ਪਿੰਡ ਦਾ ਨਾਂ, ਸਰਪੰਚ ਦਾ ਨੰਬਰ, ਗ੍ਰੰਥੀ ਸਿੰਘ ਦਾ ਨੰਬਰ, ਤੇ ਚੌਂਕੀਦਾਰ ਦਾ ਨੰਬਰ, ਪਟਵਾਰੀ ਦਾ ਨੰਬਰ, ਸਾਰਿਆਂ ਦੇ ਬਈ ਸਾਰੀ ਇਨਕੁਆਰੀ ਕਰਕੇ ਵੀ ਸਹੀ ਘਰ ਵਿੱਚ ਚੀਜ਼ ਜਾਵੇ। ਉਹ ਵੀ ਅਸੀਂ ਰੈੱਡ ਕਰਾਸ ਤੇ ਡੀਸੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਖੋਜ ਇਨਕੁਆਰੀ ਸਾਨੂੰ ਸਹੀ ਨਾਲ ਨਾਲ ਪੂਰਾ ਇਨਕੁਆਰੀ ਸਾਥ ਦੇ ਰਹੇ ਹੋ ਜੀ। ਇਹ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰੈੱਡ ਕਰਾਸ ਵਾਲੇ ਆਪ ਆਏ ਨੇ ਚੱਲ ਕੇ। ਮੇਰੇ ਵੀਰ ਜੀ, ਕੀ ਨਾਂ ਹੈ ਜੀ?
ਮਸੀਹ ਹੈ ਸਰ।
ਹਾਂ।
ਸੈਮਸੰਗ।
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 ਦਿੱਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਇਹ ਪ੍ਰਸ਼ਾਦ। ਲਿਸਟਾਂ ਮੈਂ ਪੜ੍ਹੀਆਂ ਤੁਹਾਡੀਆਂ, ਬਹੁਤ ਮਿਹਨਤ ਨਾਲ ਬਣਾਈਆਂ ਤੁਸੀਂ। ਸਾਨੂੰ ਬੜੀ ਆਸਾਨੀ ਹੋ ਗਈ ਇਨਕੁਆਰੀ ਪਾਉਣ ਤੁਹਾਡੀਆਂ ਲਿਸਟਾਂ ਤੋਂ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਰਾਸ਼ਨ ਦੀ ਸੇਵਾ ਹੋ ਰਹੀ ਹੈ, ਰਾਸ਼ਨ ਬਹੁਤ ਸਾਰਾ ਹੋਣ ਕਰਕੇ ਸੂਟਾਂ ਦੀ ਸੇਵਾ, ਚਾਦਰਾਂ ਦੀ ਸੇਵਾ, ਕੋਟੀਆਂ ਦੀ ਸੇਵਾ, ਮੱਛਰਦਾਨੀਆਂ ਦੀ ਸੇਵਾ ਤੇ ਜੋੜਿਆਂ ਦੀ ਸੇਵਾ, ਕੰਬਲਾਂ ਦੀ ਸੇਵਾ, ਆਉਣ ਵਾਲੇ ਦਿਨਾਂ ਵਿੱਚ ਫੋਲਡਿੰਗ ਬੈੱਡ ਤੇ ਗੱਦੇ, ਬਿਸਤਰੇ, ਸਿਰਹਾਣੇ, ਕੰਬਲ ਦੂਜੇ ਵੱਡੇ ਮੋਟੇ, ਉਹ ਵੀ ਮਤਲਬ ਹੁਣ ਇਹ ਚੀਜ਼ਾਂ ਘਰਾਂ 'ਚ ਲੋੜ ਨੇ। ਤੇ ਇਹਦੇ ਵਿੱਚ ਅਨਾਉਂਸ ਕੀਤਾ ਸੀ 13 ਮੱਝਾਂ ਗਾਵਾਂ ਹਾਜ਼ਰੀ ਲਾਵਾਂਗੇ, ਪਰ ਮਤਲਬ 13 ਤੋਂ ਬਾਅਦ ਵੀ ਆਪਾਂ ਅਗਲੇ 13 ਵੀ ਕਰਾਂਗੇ ਜਦੋਂ ਇਹ ਪੂਰੇ। ਅੱਜ ਪਹਿਲੀ ਗਾਂ ਜਿਹੜੀ ਹੈ ਹਰਪ੍ਰੀਤ ਸਿੰਘ ਪਿੰਡ ਮਿਆਦੀਆਂ ਪਿੰਡ ਹੈ ਅਜਨਾਲੇ ਦੇ ਕੋਲ, ਉਹਨਾਂ ਨੂੰ ਇਹ ਪਹਿਲੀ ਗਾਂ ਨਾਲ ਵੱਛਾ ਵੀ ਗਾਂ ਦਾ ਇਹ ਅੱਜ ਸੌਂਪਿਆ ਗਿਆ। ਇਹ ਸਭ ਆਪ ਜੀ ਦੀਆਂ ਸੰਗਤ ਦੀਆਂ ਅਸੀਸਾਂ ਨੇ। ਸਾਨੂੰ ਪ੍ਰਸ਼ਾਸਨ ਵੀ ਬਹੁਤ ਸਾਥ ਦੇ ਰਿਹਾ ਹੈ ਇਨਕੁਆਇਰੀ ਕਰਨ ਵਿੱਚ। ਆ ਰੈੱਡ ਕ੍ਰੋਸ ਵਾਲੇ ਆਏ ਨੇ ਵੀਰ ਜੀ, ਇਹ ਵੀ ਸਾਰੀ ਟੀਮ ਪੂਰੀ ਬਾਂਹ ਬਣ ਕੇ ਸਾਥ ਦਿੰਦੀ ਹੈ ਇਨਕੁਆਇਰੀ ਵਿੱਚ ਸਾਨੂੰ, ਕਿਉਂਕਿ ਇਹਨਾਂ ਦੇ ਰੋਜ਼ ਦੇ ਕੰਮ ਨੇ, ਪ੍ਰੈਕਟਿਸ ਹੈ ਇਹਨਾਂ ਨੂੰ।
ਬੀਬੀ ਕੌਲਾ ਜੀ, ਜਿੱਥੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਘਰ ਘਰ ਰਾਸ਼ਨ ਪਹੁੰਚਾਇਆ ਜਾ ਰਿਹਾ, ਉੱਥੇ ਹੀ ਕਿਤੇ ਨਾ ਕਿਤੇ ਰੋਜ਼ਗਾਰ ਵੀ ਦਿੱਤਾ ਜਾ ਰਿਹਾ ਇਸ ਤਰ੍ਹਾਂ ਪਸ਼ੂ ਦੇ ਕੇ, ਕਿ ਕਈਆਂ ਲੋਕਾਂ ਦੇ ਜਿਹੜੇ ਕਿ ਪਸ਼ੂ ਡੰਗਰ ਮਾਲ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ ਜਿਹੜਾ ਕਿ ਤੁਸੀਂ ਪ੍ਰੋਵਾਈਡ ਕਰ ਰਹੇ ਹੋ।
ਹਾਂਜੀ, ਹਾਂਜੀ, ਇਹ ਰੋਜ਼ਗਾਰ ਹੀ ਹੈ ਜੀ। ਇਹ ਇਹਨਾਂ ਨੇ ਜਦੋਂ ਕੁਝ ਘਰ ਵਰਤ ਕੇ ਦੁੱਧ ਬਾਕੀ ਸੇਲ ਕਰਨਾ ਤੇ ਇਹ ਮਤਲਬ ਵੀ ਰੋਜ਼ਗਾਰ ਆਪੇ ਇਹਨਾਂ ਦਾ ਬਣ ਜਾਣਾ। ਇੱਕ ਗੱਲ ਮੈਂ ਭੁੱਲ ਗਿਆ ਵੀ ਇਹ ਹੋਰ ਹਫ਼ਤੇ ਤੱਕ ਬਾਲੇ, ਇੱਟਾਂ, ਜਿਹੜੀ ਦੂਜੀ ਇੱਟ ਹੁੰਦੀ ਹੈ, ਟਾਈਲਾਂ ਜਿਹੜੀਆਂ ਛੱਤ ਵਾਲੀਆਂ, ਤੇ ਇੱਕ ਹੋਰ ਕੀ ਸੀ, ਇਹ ਸੀਮਟ, ਇਹ ਜਿਨ੍ਹਾਂ ਦੀ ਮਤਲਬ ਛੱਤਾਂ ਡਿੱਗ ਪਈਆਂ, ਉਹ ਵੀ ਜਿਹੜੀ ਉਹ ਸਾਰੀ ਮੀਟਿੰਗ ਚੱਲ ਰਹੀ ਹੈ।
ਬੀਬੀ ਕੌਲਾ ਜੀ ਭਲਾਈ ਕੇਂਦਰ ਦੇ ਮਹਾਪੁਰਸ਼ ਸੰਤ ਬਾਬਾ ਗੁਰ ਇਕਬਾਲ ਸਿੰਘ ਜੀ ਤੇ ਉਹਨਾਂ ਦੇ ਸਾਰੇ ਹੀ ਪੈਰੋਕਾਰਾਂ ਨੇ ਡੀਸੀ ਮੈਮ ਨੂੰ ਇਹ ਕਿਹਾ ਸੀ ਕਿ ਜਿੰਨੇ ਵੀ ਛੋਟੇ ਕਿਸਾਨਾਂ ਤੇ ਮਜ਼ਦੂਰਾਂ ਦੇ ਡੰਗਰ ਜਿਹੜੇ ਹੜ੍ਹ ਦੇ ਵਿੱਚ ਰੁੜ੍ਹ ਗਏ ਹਨ ਜਾਂ ਮਰ ਗਏ ਹਨ, ਉਹਨਾਂ ਦੇ ਲਈ ਇਹਨਾਂ ਨੇ ਸੇਵਾ ਦਾ ਬੀੜਾ ਚੱਕਿਆ। ਤੇ ਮੈਨੂੰ ਅੱਜ ਇੱਥੇ ਆ ਕੇ ਪਤਾ ਲੱਗਾ ਕਿ ਅੱਜ ਇਹਨਾਂ ਨੇ ਪਹਿਲੀ ਗਊ ਜਿਹੜੀ ਆ 13 ਲੀਟਰ ਦੁੱਧ ਦਿੰਦੀ ਆ, ਉਹ ਪਿੰਡ ਮਿਆਦੀਆਂ ਦੇ ਹਰਪ੍ਰੀਤ ਸਿੰਘ ਨੂੰ ਜਿਹੜੀ ਦਿੱਤੀ ਆ, ਤਾਂ ਕਿ ਉਹਦਾ ਰੁਜ਼ਗਾਰ, ਰੋਜ਼ੀ ਰੋਟੀ ਚੱਲ ਸਕੇ, ਕਿਉਂਕਿ ਉਹਦੇ ਚਾਰ ਜਿਹੜੇ ਡੰਗਰ ਸੀ ਉਹ ਮਰ ਚੁੱਕੇ ਸਨ। ਮਾਤਾ ਕੌਲਾ ਜੀ ਜਿਹੜਾ ਭਲਾਈ ਟਰਸਟ ਦੇ ਸਾਰੇ ਹੀ ਜਿਹੜੇ ਸੇਵਾਦਾਰ ਨੇ, ਇਸ ਰਿਲੀਫ ਵਰਕ ਦੇ ਵਿੱਚ ਰੈੱਡ ਕਰਾਸ ਔਰ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਜੁਲ ਕੇ ਲੋਕਾਂ ਦੀ ਸੇਵਾ ਵਿੱਚ ਲੱਗੇ ਹੋਏ ਨੇ। ਤੇ ਮਾਤਾ ਕੌਲਾ ਜੀ ਭਲਾਈ ਟਰਸਟ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਘੱਟ ਹੈ, ਕਿਉਂਕਿ ਬਿਲਕੁਲ ਨਿਸ਼ਕਾਮ ਸੇਵਾ ਭਾਵ ਦੇ ਨਾਲ ਇਹ ਲੋੜਵੰਦਾਂ ਦੀ ਬਾਂਹ ਫੜ ਰਹੇ ਹਨ, ਲੋੜਵੰਦਾਂ ਦੀ ਮਦਦ ਕਰ ਰਹੇ ਹਨ।
ਬਾਬਾ ਜੀ ਦਾ ਧੰਨਵਾਦ ਕਰਦੇ ਹਾਂ, ਬਾਬਾ ਕੌਲਾ ਜੀ ਵੱਲੋਂ ਵੀ, ਬਾਬਾ ਇਕਬਾਲ ਵੱਲੋਂ ਵੀ ਧੰਨਵਾਦ ਕਰਦੇ ਹਾਂ। ਬਾਬਾ ਨੇ ਸਾਡੀ ਬਾਂਹ ਫੜੀ ਹੈ ਜੀ।
ਜੀ, ਕਿਹੜੇ ਪਿੰਡ ਤੋਂ ਤੁਸੀਂ?
ਮਿਆਦੀਆਂ ਤੋਂ ਜੀ।
ਕੀ ਗੱਲ ਕੀ ਹੋਈ ਸੀ ਤੁਹਾਡੇ ਨਾਲ?
ਗੱਲ ਕੀ, ਪਾਣੀ ਆ ਗਿਆ ਤੇ ਪਾਣੀ ਦੇ ਕਾਰਨ ਗਾਈ 3 ਦਿਨ ਡੁੱਬੀ ਰਹੀ ਵਿੱਚ। ਉਹਦੇ ਕਾਰਨ ਉਹਦੇ ਪੈਰ ਗਲ ਗਏ ਤੇ ਅਸੀਂ ਬਾਹਰ ਕੱਢੀ ਤੇ ਉਹ ਮਰ ਗਈ ਮੇਰੀ। ਇਸ ਤੋਂ ਪਹਿਲਾਂ ਗਾਵਾਂ ਚਾਰ ਮਰ ਗਈਆਂ ਮੇਰੀਆਂ। ਹਾਂਜੀ।
ਸੋ ਗੁਜ਼ਾਰਾ ਮੁਸ਼ਕਲ ਸੀ।
ਹਾਂਜੀ।
ਸੋ ਬੀਬੀ ਕੌਲਾ ਜੀ ਵੱਲੋਂ ਜਿਹੜੀ ਤੁਹਾਡੀ ਅੱਜ ਮਦਦ ਕੀਤੀ ਗਈ ਹੈ ਔਰ ਤੁਹਾਨੂੰ ਰੋਜ਼ਗਾਰ ਦਿੱਤਾ ਗਿਆ ਹੈ।
ਹਾਂਜੀ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਗੁਰੂ ਮਹਾਰਾਜ ਦਾ, ਬੀਬੀ ਕੌਲਾ ਜੀ ਦਾ?
ਬਹੁਤ ਜ਼ਿਆਦਾ ਜੀ। ਹਾਂਜੀ।
ਤੇ ਇਹ ਅੱਜ ਜੈਕਾਰਾ ਵੀ ਲਾਇਆ ਗਿਆ। ਹਾਂਜੀ। ਅੱਗੇ ਵਾਸਤੇ ਜਦੋਂ ਵੀ ਇੱਥੇ ਮੱਥਾ ਟੇਕਣ ਆਉਣਾ ਤਾਂ ਗੁਰਸਿੱਖੀ ਰੂਪ ਚ ਆਉਣਾ।
ਹਾਂਜੀ।
ਪੀੜਤਾਂ ਦੇ ਲਈ ਸੇਵਾ ਮਦਦ ਦਿੱਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਹਾਂਪੁਰਖ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ, ਬੀਬੀ ਕੌਲਾ ਜੀ ਭਲਾਈ ਕੇਂਦਰ ਵੱਲੋਂ ਸਾਧ ਸੰਗਤ ਜੀ, ਜੋ ਹੜ੍ਹ ਪੀੜਤਾਂ ਵਾਸਤੇ ਲਗਾਤਾਰ ਪਹਿਲੇ ਦਿਨ ਤੋਂ ਸਤਿਗੁਰ ਜੀ ਸਿਰ ਤੇ ਹੱਥ ਰੱਖ ਕੇ ਸੇਵਾਵਾਂ ਲੈ ਰਹੇ ਨੇ ਤੇ ਪਹਿਲੇ ਲੰਗਰ, ਫਿਰ ਰਾਸ਼ਨ, ਫਿਰ ਦਵਾਈਆਂ ਤੇ ਮੈਡੀਕਲ ਦਵਾਈਆਂ ਦੇ ਲੰਗਰ ਦੇ ਇਲਾਵਾ ਜਿਹੜੀਆਂ ਘਰ ਦੀਆਂ ਸਾਰੀਆਂ ਜ਼ਰੂਰਤਮੰਦ ਵਸਤੂਆਂ, ਜਿੱਦਾਂ ਫੋਲਡਿੰਗ ਬੈੱਡ ਭੇਜੇ ਗਏ, ਸਵੈਟਰ, ਜਰਸੀਆਂ, ਕੰਬਲ, ਸ਼ਾਲਾਂ ਔਰ ਹੋਰ ਚਾਦਰਾਂ ਤੋਂ ਇਲਾਵਾ ਅੱਜ ਜਿਹੜੀ ਨਿਵੇਕਲੀ ਸ਼ੁਰੂਆਤ ਕੀਤੀ ਜਾ ਰਹੀ ਹੈ ਮਹਾਂਪੁਰਖਾਂ ਵੱਲੋਂ, 13 ਮੱਝਾਂ ਮਹਾਰਾਜ ਜੀ ਨੇ ਭੇਜਣੀਆਂ ਸੀ। ਮਹਾਂਪੁਰਖਾਂ ਨੇ ਉਸ ਇਲਾਕੇ ਵਿੱਚ ਉੱਥੋਂ ਦੇ ਸਾਰੇ ਸਰਪੰਚਾਂ ਨਾਲ ਸਲਾਹ ਕਰਕੇ ਜਿਹੜੇ ਘਰ ਲੋੜੀਂਦੇ ਨੇ ਤੇ ਉਹਦੀ ਸ਼ੁਰੂਆਤ ਅੱਜ ਸਤਿਗੁਰੂ ਜੀ ਸਿਰ ਤੇ ਹੱਥ ਰੱਖ ਕੇ ਸੇਵਾ ਲੈ ਰਹੇ ਨੇ। ਪਹਿਲੀ ਮੱਝ ਮਹਾਂਪੁਰਸ਼ਾਂ ਵੱਲੋਂ ਭੇਜੀ ਜਾ ਰਹੀ ਹੈ ਅੱਜ ਇਸ ਖੇਪ ਵਿੱਚ ਤੇ ਨਿਰੰਤਰ ਸੇਵਾਵਾਂ ਜਾਰੀ ਰਹਿਣਗੀਆਂ। ਜਿੰਨੀਆਂ ਵੀ ਸਿਰ ਤੇ ਹੱਥ ਰੱਖ ਕੇ ਅੱਗੋਂ ਬੇਅੰਤ ਫੁਰਨੇ ਨੇ ਮਹਾਂਪੁਰਖਾਂ ਦੇ ਵੀ, ਕਿਉਂਕਿ ਹੜ੍ਹ ਪੀੜਤਾਂ ਨੂੰ ਹਰ ਸ਼ੈ ਦੀ ਲੋੜ ਆ ਤੇ ਸਿਲੰਡਰ ਵੀ ਫੁਰਨੇ ਬਣ ਰਹੇ ਆ ਵੀ ਕਿਸੇ ਤਰੀਕੇ ਇਹਨਾਂ ਨੂੰ ਸਿਲੰਡਰਾਂ ਵੀ ਮੁਹੱਈਆ ਕਰਾਈ ਜਾਣ। ਸੋ ਮਹਾਂਪੁਰਸ਼ ਆਪ, ਕਿਉਂਕਿ ਇਸ ਵੇਲੇ ਲੋੜ ਏ, ਆਪਾਂ ਜਿੰਨੇ ਹਾਂ, ਜਿਹੜਾ ਜਿੰਨੀ ਵੀ ਸਮਰੱਥਾ ਕੱਢ ਸਕਦਾ ਏ, ਮੈਂ ਤੇ ਇਹ ਸਮਝਾਂਗਾ ਇੱਕ ਪਰਿਵਾਰ ਇੱਕ ਪਰਿਵਾਰ ਨੂੰ ਹੀ ਸਾਂਭ ਲੇ ਤੇ ਆਪਾਂ ਨੂੰ ਕਿਸੇ ਹੋਰ ਸ਼ੈ ਦੀ ਲੋੜ ਹੀ ਨਹੀਂ ਹੈਗੀ। ਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ।